ਤਿੰਨ ਨਹੀਂ ਹੋਏ ਕੁੱਖੋਂ ਮਾਤਾ, ਚਾਰ ਹੋ ਗਏ ਪਹਿਲਾਂ ਤੁਹਾਡੇ। ਇੱਕ ਪੰਦਰਾਂ ਦਿਨ ਲੰਘੇ ਸੀ ਪਹਿਲਾਂ, ਢਿੱਲੇ ਹੋ ਗਏ ਸੀ। ਹਾਂ, ਤਾਂ ਹੀ ਪੁੱਛਿਆ ਮਾਤਾ, ਜਾਂ ਕਿਰਪਾ ਹੋ ਜੂ, ਕਾਲੋ ਨਾ ਧਰ ਦਿਓ ਜਾਂ ਕਿਰਪਾ ਹੀ ਹੋ ਜੂ। ਇੱਕ, ਦੋ, ਤਿੰਨ, ਚਾਰ, ਬਾਈ ਤਰੀਕ ਨੂੰ ਮਹਾਂਮਾਰੀ ਆਊਗੀ ਜਾਂ ਕਿਰਪਾ ਹੀ ਹੋ ਜੂ ਮਾਤਾ। ਟੇਕ ਮੱਥਾ ਮਾਤਾ।
ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਮੈਂ ਮਨਾਵਾਂ,
ਹਕਲਾ ਇੱਕ ਵੀਰ ਨੇ ਘਰ ਵਿੱਚ ਕਣ ਪਾਏ ਹੋਣ, ਮੁੰਡੇ ਤਿੰਨ ਹੋਣ, ਰਿਸ਼ਤੇ ਨਾ ਹੁੰਦੇ ਹੋਣ, ਪਹਿਲੀ ਗੱਲਾਂ ਦੇ ਕਣ ਹੋਣ, ਪੁੱਛਣ ਵਾਸਤੇ ਹੋਣ। ਮੁੰਡੇ ਤਿੰਨ ਹੋਣ, ਰਿਸ਼ਤੇ ਨਾ ਹੁੰਦੇ ਹੋਣ, ਪੁੱਛਣ ਵਾਸਤੇ ਹੋਣ। ਕਣ ਪਾਏ ਹੋਣ, ਮੁੰਡੇ ਤਿੰਨ ਹੋਣ, ਕਣ ਪਾਏ ਹੋਣ, ਰਿਸ਼ਤੇ ਨਾ ਹੁੰਦੇ ਹੋਣ, ਪੁੱਛਣ ਵਾਸਤੇ ਹੋਣ। ਮੁੰਡੇ ਤਿੰਨ ਹੋਣ, ਵਿਆਹ ਨਾ ਹੁੰਦਾ ਹੋਵੇ, ਘਰ ਉੱਪਰ ਦੀ ਕਣ ਹੋਵੇ, ਪੁੱਛਣ ਵਾਸਤੇ ਹੋਣਾ। ਮੁੰਡੇ ਤਿੰਨ ਹੋਣਾ। ਕਿੱਥੋਂ ਆਇਆ ਫਕਰਾ? ਜਲੰਧਰ ਤੋਂ ਆਇਆ ਫਕਰਾ। ਭਰਾ ਤੁਸੀਂ ਤਿੰਨੋਂ, ਮੁੰਡੇ ਤਿੰਨ ਕੌਣ ਨੇ? ਉਹਨਾਂ ਦੇ ਤਾਂ ਤਿੰਨੇ ਮੁੰਡੇ ਹੋਣ ਕੱਲੇ। ਮੁੰਡੇ ਤਿੰਨ ਹੋਣ, ਕਣ ਪਾਏ ਹੋਣ, ਰਿਸ਼ਤੇ ਨਾ ਹੁੰਦੇ ਹੋਣ। ਮਾਤਾ ਨੇ ਕਣ ਪਾਏ ਹੋਣ, ਪੁੱਤ ਉੱਪਰ ਦੀ ਵੀ ਰਿਸ਼ਤੇ ਨਾ ਹੁੰਦੇ ਹੋਣ। ਦੋ ਮੁੰਡਿਆਂ ਦੇ ਰਿਸ਼ਤੇ ਹੋ ਗਏ ਹੁਣ, ਇੱਕ ਮੁੰਡੇ ਦਾ ਰਿਸ਼ਤੇ ਨਾ ਹੋਵੇ, ਹੁਣ ਤਿੰਨ ਭਾਈ ਹੋਣਾ, ਕਣ ਪਾਏ ਹੋਣ, ਪੁੱਛਣ ਵਾਸਤੇ ਹੋਣਾ। ਮਾਤਾ ਵਿੱਚੇ ਖੜੀ ਹੈ, ਫਿਰ ਮਾਤਾ ਠਾਲ ਲਾਂਗੇ ਆ ਕੇ। ਬੁੜੀ ਦੇ ਤਿੰਨ ਮੁੰਡੇ ਹੋਣ, ਦੋ ਦਾ ਵਿਆਹ ਹੋ ਗਿਆ ਹੋਵੇ, ਇੱਕ ਰਹਿੰਦਾ ਹੋਵੇ, ਪੁੱਛਣ ਵਾਸਤੇ ਹੀ ਹੋਵੇ।
ਕਿੰਨੇ ਨੇ? ਮੈਂ ਇੱਕ ਬੋਲਦਾ ਨਾ ਬਾਬੇ ਨੂੰ ਕਟਵਾ ਦਾਂਗੇ। ਮੈਨੂੰ ਕੋਈ ਦੋ ਸੌ ਰੁਪਏ। ਵੀਰੇ, ਤੁਸੀਂ ਗੈਲ ਵਾਲੀ ਸਾਈਡ ਵਾਲੇ ਸਾਹਮਣੇ ਆ ਜਾਓ ਯਾਰ।
ਆ ਜਾ ਮਾਤਾ, ਜਲਦੀ ਆ ਜਾ।
ਤੁਸੀਂ ਸਾਹਮਣੇ ਵਾਲੀ ਸਾਈਡ ਆਓ ਬਾਈ ਬਣ ਕੇ ਯਾਰ, ਇਹਨਾਂ ਨੂੰ ਪਿੱਛੇ ਨਾ ਖੜਨ ਦਿਓ। ਵੀਰੇ, ਇੱਧਰ ਆ ਜਾਓ ਵੀਰ ਬਣ ਕੇ, ਮੁੰਡੇ ਇੱਧਰ ਆ ਜਾਓ ਅਗਲੀ ਸਾਈਡ ਯਾਰ।
ਇੱਧਰ ਨਾ ਆਓ, ਖੜੋ ਭਾਈ।
ਇਹਨਾਂ ਨੂੰ ਸਾਹਮਣੇ ਵਾਲੀ ਸਾਈਡ ਲਿਆਓ।
ਇਹਨਾਂ ਨੂੰ ਇੱਧਰ ਬੁਲਾ ਲੈ ਸਾਰਿਆਂ ਨੂੰ।
ਹੈਲੋ।
ਕਿੱਥੋਂ ਆਇਆ ਮਾਤਾ?
ਜੈ।
ਮੇਰੇ ਫੋਨ 'ਚ ਲਾਈਵ ਚੱਲ ਰਿਹਾ।
ਤਿੰਨ ਮੁੰਡੇ ਕਿਹਦੇ ਨੇ ਮਾਤਾ? ਤੁਹਾਡੇ ਵੀ ਤਿੰਨ ਨੇ। ਇੱਕ ਮੁੰਡੇ ਦਾ ਰਿਸ਼ਤਾ ਕਿਹਦਾ ਨਹੀਂ ਹੋ ਰਿਹਾ? ਬਾਜੀਗਰਾਂ ਦੀ ਪੁੱਛਾ ਹੋਵੇ, ਬਾਜੀਗਰਾਂ ਦੀ।
ਬਾਜੀਗਰਾਂ ਦੀ ਪੁੱਛਿਆ ਭਾਈ।
ਬਾਜੀਗਰਾਂ ਦੀ ਪੁੱਛਾ ਹੋਵੇ। ਬਾਜੀਗਰ ਹੋ ਤੁਸੀਂ? ਇਹ ਤਾਂ ਬਾਜੀਗਰਾਂ ਦੀ ਪੁੱਛਾ ਹੋਵੇ ਮਾਤਾ।
ਨਾ ਵੀਰੇ।
ਚੱਲ ਫਕਰਾ ਹੋਰ ਦੇ ਫੇਰ ਆ ਕੇ ਫੇਰ ਠਾਲਾਂਗੇ। ਚੱਲੀ ਬਾਬਾ।
ਹੋ ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਮੈਂ ਮਨਾਵਾਂ, ਕੀ ਤੇਰੀ ਹੋਈ ਮੈਥੋਂ ਭੁੱਲ ਦੇ ਬਾਬਾ।
ਹੱਕ ਲਾਇਆ। ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪੁਲਿਸ ਦੀ ਨੌਕਰੀ ਦਾ ਕਣ ਹੋਵੇ, ਕੰਮ ਅੜ ਰਿਹਾ ਹੋਵੇ, ਪੁੱਛਣ ਵਾਸਤੇ ਹੋਣਾ। ਪੁਲਿਸ ਦੀ ਨੌਕਰੀ ਹੋਵੇ, ਕੰਮ ਅੜ ਰਿਹਾ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਦੇ ਕਣ ਹੋਣਾ, ਪੁਲਿਸ ਦੀ ਨੌਕਰੀ ਦਾ ਕੰਮ ਅੜ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਕਿੱਥੋਂ ਆਇਆ ਬੱਕਰਾ?
ਆ ਜਾਓ ਭਾਈ, ਜਿਹਦੇ ਜਿਹਦੇ ਹੈਗੇ ਸਾਰੇ ਆ ਜਾ ਕਰੋ, ਬਾਬਾ ਜੀ ਛਾਂਟੀ ਆਪੇ ਕਰ ਲੈਣਗੇ।
ਬਠਿੰਡੇ ਤੋਂ ਆਇਆ। ਸਾਰਿਆਂ ਦੇ ਛਾਂਟ ਲਾਂਗੇ ਕਿਹਨਾਂ ਦੇ ਆ।
ਹਾਂ,
ਤੁਸੀਂ ਵੀ ਕਿੱਥੋਂ ਆਇਆ ਬੱਕਰਾ? ਛੰਨਾ ਕਲਾਂ ਤੋਂ ਆਇਆ। ਇੱਕ ਦੋ ਤਿੰਨ ਜਿਨ੍ਹਾਂ ਦੇ ਸਤਨਾਮ ਕਹਿੰਦੇ ਹੋਣ ਉਹਨਾਂ ਦੀ ਪੁੱਛਿਆ ਹੋਵੇ।
ਸਤਨਾਮ ਹੋਵੇ ਭਾਈ ਉਹਨਾਂ ਦੇ ਘਰੇ। ਹਾਂ, ਤੁਸੀਂ ਆ ਜਾਓ।
ਸਤਨਾਮ ਕੌਣ ਤੇ? ਸਤਨਾਮ ਕਿਹਨੂੰ ਕਹਿੰਦੇ ਤੇ?
ਚਲੋ ਕੋਈ ਨੀ, ਰਹਿੰਦੇ ਬਚ ਗਏ।
ਇਹ ਤਾਂ ਮੁੰਡੇ ਦੇ ਕਣ ਹੋਣ ਵੀ ਪੁਲਿਸ 'ਚ ਲੱਗਣਾ, ਪੇਪਰ ਦਾ ਪੰਗਾ ਹੋਵੇ,
ਹਾਂ,
ਸਤਨਾਮ ਕਹਿੰਦੇ ਹੁਣ ਬਸ ਉਹਨਾਂ ਦੀ ਪੁੱਛਿਆ ਹੋਵੇ। ਇੱਕ ਦੋ ਤਿੰਨ ਚਾਰ ਪੇਪਰ ਦੇ ਤੇ ਹੁਣ ਮੁੰਡੇ ਨੇ, ਉਹਨਾਂ ਦੀ ਪੁੱਛਿਆ ਹੋਵੇ। ਚਾਰ ਪੇਪਰ ਦੇ ਤੇ ਹੁਣ ਪੁੱਛਣ ਵਾਸਤੇ ਹੁਣ।
ਚਾਰ ਪੇਪਰ ਦਿੱਤੇ ਹੋਣੇ ਭਾਈ, ਉਹਦੀ ਪੁੱਛਿਆ ਇਹ। ਹਾਂਜੀ, ਇਹਨਾਂ ਦੀ ਹੈ ਜੀ।
ਕਿੱਥੋਂ ਆਇਆ ਬੱਕਰਾ? ਇਹ ਕਿੱਥੇ ਆ ਬੱਕਰਾ? ਸਤਨਾਮ ਕੌਣ ਆ? ਤੁਹਾਡਾ ਗੁਆਂਢੀ ਆ। ਚਾਰ ਪੇਪਰ ਕਿਹਨੇ ਦੇਤੇ? ਪੁਲਿਸ ਦਾ ਪੇਪਰ ਉਹੀ ਦੇ ਰਿਹਾ ਫਕਰਾ। ਜੇ ਸੰਤਾਂ ਦੀ ਹੋ ਜੇ ਕਿਰਪਾ ਨਿਕਲਿਆ ਵੇ ਫਕਰਾ। ਸਤਨਾਮ ਕਿਹਨੂੰ ਕਹਿੰਦੇ ਤੇ? ਕਿ ਤੁਹਾਡੇ ਘਰ ਦੇ ਨਾਲ ਹੈ, ਤੁਹਾਡਾ ਗੁਆਂਢੀ ਆ। ਜੇ ਸੰਤਾਂ ਦੀ ਹੋ ਜੇ ਕਿਰਪਾ, ਮੁੰਡੇ ਦਾ ਪੇਪਰ ਪਾਸ ਹੋ ਜੇ, ਪਹਿਲੀ ਤਨਖਾਹ ਦਰਬਾਰ ਤੇ ਲਾ ਦੋਗੇ? ਚੱਲੀ ਬਾਬਾ।
ਹੋ ਨੂਰੀ ਨੂਰੀ ਰੋਜੇ ਉੱਤੇ ਚਾਦਰ ਚੜਾਵਾਂ, ਕਿਤੇ ਨਿਗਾਹੇ ਤੇਰੇ ਫੁੱਲ ਦੇ ਬਾਵਲਾ।
ਜਾਂ ਕਿਰਪਾ ਹੋ ਜੂਗੀ ਉਹ ਫਕਰਾ, ਜਾਂ ਬਣ ਜੂਗਾ। ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਇੰਤਕਾਲ ਦਾ ਕੰਮ ਅੜ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਕੋਈ ਇੰਤਕਾਲ ਦਾ ਕੰਮ ਅੜ ਗਿਆ ਹੋਵੇ, ਕਣ ਪਾਏ ਹੋਣਾ।
ਕਿਸੇ ਦਾ ਇੰਤਕਾਲ ਦਾ ਕੰਮ ਅੜ ਗਿਆ ਹੋਵੇ, ਕਾਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਇੰਤਕਾਲ ਦਾ ਕੰਮ ਅੜ ਗਿਆ ਹੋਵੇ, ਕਾਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਕੋਈ ਇੰਤਕਾਲ ਦਾ ਕੰਮ ਅੜ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਕਿੱਥੋਂ ਆਇਆ ਮਾਤਾ?
ਹਲੇ।
ਐ ਮਾਤਾ, ਮਲੇਰਕੋਟਲੇ ਤੋਂ ਆਇਆ ਮਾਤਾ। ਇੰਤਕਾਲ ਦਾ ਕਿਹਦਾ ਕੰਮ ਅੜ ਗਿਆ? ਤੁਹਾਡਾ ਵੀ ਅੜ ਗਿਆ ਮਾਤਾ। ਇੱਕ ਦੋ ਤਿੰਨ ਚਾਰ ਪੰਜ ਛੇ ਮੈਂਬਰ ਹੋਣ ਪਰਿਵਾਰ ਚ ਉਹਨਾਂ ਦੇ, ਛੇ ਹੋਣ ਤੁਹਾਡੇ ਨੇ ਮਾਤਾ। ਆ ਜਾਓ, ਚੱਲੇ ਬਾਬਾ।
ਹੋ ਤੇਰਾ ਹੋ ਕੇ ਆ ਗਿਆ ਰੱਖ ਚਾਹੇ ਮਾਰ ਦੇ, ਤੇਰਾ ਹੋ ਕੇ ਆ ਗਿਆ ਰੱਖ ਚਾਹੇ ਮਾਰ ਦੇ, ਮੇਰੀਆਂ ਵਰਾਂ ਦਾ ਹੱਥ ਸੰਗੀ ਸਰਕਾਰ ਦੇ, ਮੇਰੀਆਂ ਵਰਾਂ ਦਾ ਹੱਥ ਸੰਗੀ ਸਰਕਾਰ ਦੇ।
ਬਾਜ ਓਏ ਮਾਤਾ, ਇੰਤਕਾਲ ਦਾ ਕੰਮ ਅੜ ਗਿਆ। ਜੇ ਮਾਤਾ ਕਿਰਪਾ ਹੀ ਹੋ ਜੇ, ਹੋਏ ਜਾਵੇ, ਹੋਏ ਜਾਵੇ ਮਾਤਾ। ਸੰਗਤ ਨੂੰ ਮਾਤਾ ਮਿੱਠੇ ਜਿਹੇ ਰਸਗੁੱਲੇ ਬਣ ਜਾਏਗੀ। ਚੱਲੀ ਬਾਬਾ ਦਿੰਦੇ।
ਹੋ ਤੇਰੇ ਦਰ ਆਵਾਂ ਤੈਨੂੰ ਰੁੱਸੇ ਨੂੰ ਮਨਾਵਾਂ, ਤੇਰੇ ਦਰ ਆਵਾਂ ਤੈਨੂੰ ਰੁੱਸੇ ਨੂੰ ਮਨਾਵਾਂ।
ਕਹਿ ਬਾਬੇ ਕਰਦੇ ਕਿਰਪਾ, ਸਾਰੀ ਸੰਗਤ ਨੂੰ ਮਿੱਠੇ ਜਿਹੇ ਰਸਗੁੱਲੇ ਵੰਡ ਕੇ ਜਾਊਂ, ਜਾਂ ਮਾਤਾ ਕਿਰਪਾ ਹੀ ਹੋ ਜੂਗੀ। ਮਾਤਾ ਆ ਅੱਖ ਚੋਂ ਚਮੱਕਾ ਚਮੱਕਾ ਕਿਹਨੂੰ ਦਿਖਦਾ ਹੈ? ਤੈਨੂੰ ਦਿਖਦਾ ਮਾਤਾ? ਟੇਕ ਮੱਥਾ ਮਾਤਾ। ਚੱਲੀ ਬਾਬਾ।
ਹੋ ਤੇਰੇ ਦਰ ਆਵਾਂ ਤੈਨੂੰ ਰੁੱਸੇ ਨੂੰ ਮਨਾਵਾਂ, ਕੀ ਕਰੀ ਹੋਈ ਮੈਂ।
ਇੱਕ ਵੀਰ ਨੇ ਘਰ ਉੱਪਰ ਦੀ।